ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਮੋਰੀ ਅਹੰਗ ਜਾਏ ਦਰਸ਼ਨ ਪਾਵਤ ਹੇ, ਰਚਹੁ ਨਾਥ ਹੀ ਸਹਾਈ ਸੰਤਨਾ। ਅਬ ਚਰਨ ਗਹੇ ਰਹਾਉ। ਪਰਮ ਸਤਿਕਾਰਯੋਗ ਨਾਨਕ ਨਾਮ ਲੇਵਾ ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਫਤਿਹ ਦੀ ਸਾਂਝ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਬਿਲਾਵਲ ਦੇ ਵਿੱਚ ਅੱਠ ਸੌ ਤੀਹ ਨੰਬਰ ਅੰਕ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫੁਰਮਾਨ ਕਰਦੇ ਨੇ, ਕਹਿੰਦੇ ਜਦੋਂ ਦਾ ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਕੀਤਾ ਹੈ, ਮੇਰੇ ਅੰਦਰੋਂ ਹੰਕਾਰ ਦੂਰ ਹੋ ਗਿਆ ਹੈ। ਹੁਣ ਮੈਂ ਇਸ ਸੰਸਾਰ ਦੇ ਜੋ ਸੰਤਾਂ ਦਾ ਸਹਾਈ ਹੈ, ਸੰਤਾਂ ਦਾ ਮਦਦਗਾਰ ਹੈ, ਮੈਂ ਉਸ ਦੇ ਚਰਨ ਫੜੇ ਹੋਏ ਨੇ ਤੇ ਮਾਇਆ ਦੇ ਮੋਹ ਵੱਲੋਂ ਨਾਮ ਸਿਮਰਨ ਦੀ ਬਰਕਤ ਨਾਲ ਮੈਂ ਖਲਾਸੀ ਪਾ ਲਈ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਮੋਰੀ ਅਹੰਗ ਜਾਏ, ਮੋਰੀ ਮੇਰੀ ਅਹੰਗ ਹਉਮੈ ਜਾਏ ਦੂਰ ਹੋ ਜਾਂਦੀ ਹੈ। ਦਰਸ਼ਨ ਪਾਵਤ ਹੈ, ਜਦੋਂ ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਕਰ ਲੈਂਦਾ ਹਾਂ, ਦੀਦਾਰ ਕਰ ਲੈਂਦਾ ਹਾਂ। ਰਚਹੁ ਨਾਥ ਹੀ, ਰਾਚੋ ਕਹਿੰਦੇ ਨੇ ਮਿਲੇ ਰਹੋ। ਨਾਥ ਹੀ ਉਸ ਅਕਾਲ ਪੁਰਖ ਪਰਮਾਤਮਾ ਨੂੰ। ਸਹਾਈ ਸੰਤਨਾ ਸੰਤਾਂ ਦੇ ਸਹਾਈ ਅਕਾਲ ਪੁਰਖ ਪਰਮਾਤਮਾ ਨੂੰ। ਅਬ ਹੁਣ ਚਰਨ ਗਏ ਮੈਂ ਚਰਨ ਫੜੇ ਹਨ। ਹੇ ਭਾਈ, ਸੰਤਾਂ ਦੇ ਸਹਾਈ ਖਸਮ ਪ੍ਰਭੂ ਦੇ ਚਰਨਾਂ ਵਿੱਚ ਸਦਾ ਜੁੜੇ ਰਹੋ। ਮੈਂ ਹੁਣ ਉਸੇ ਦੇ ਹੀ ਚਰਨ ਫੜ ਲਏ ਨੇ। ਖਸਮ ਪ੍ਰਭੂ ਦਾ ਦਰਸ਼ਨ ਕਰਨ ਨਾਲ ਮੇਰੀ ਹਉਮੈ ਦੂਰ ਹੋ ਗਈ। ਆਹੇ ਮਨ ਅਵਰ ਨ ਭਾਵੈ, ਚਰਨਾਵੈ ਚਰਨਾਵੈ ਉਰ ਲਜਾਇਓ। ਅਲ ਮਕਰੰਦ ਕਮਲ ਜਿਉ, ਅੰਨ ਰਸ ਨਹੀਂ ਚਾਹੈ, ਏਕੈ ਹਰ ਲਾਹੈ। ਆਹੇ ਚਾਹੁੰਦਾ ਹਾਂ, ਮੈਂ ਪਸੰਦ ਕਰਦਾ ਹਾਂ। ਮਨ ਨਾ ਭਾਵੈ, ਮਨ ਨੂੰ ਚੰਗਾ ਨਹੀਂ ਲੱਗਦਾ। ਅਵਰ ਕੋਈ ਹੋਰ ਪਦਾਰਥ। ਚਰਨਾਵੈ ਚਰਨਾਂ ਵੱਲ ਆਉਂਦਾ ਹਾਂ। ਅਲ ਭੌਰਾ ਮਕਰੰਦ ਕਮਲ, ਜਿਵੇਂ ਕੌਲ ਫੁੱਲਾਂ ਤੇ ਕੌਲ ਫੁੱਲਾਂ ਦੀ ਧੂੜੀ ਤੇ ਭੌਰਾ ਉਸ ਵਿੱਚ ਹੀ ਲਪਟਿਆ ਰਹਿੰਦਾ ਹੈ। ਅੰਨ ਰਸ ਨਹੀਂ, ਉਸੇ ਤਰ੍ਹਾਂ ਕਹਿੰਦੇ ਮੈਂ ਵੀ ਅੰਨ ਰਸ ਹੋਰ ਰਸ ਨਹੀਂ ਚਾਹੇ ਮੈਂ ਨਹੀਂ ਚਾਹੁੰਦਾ। ਏਕੈ ਹਰ ਲਾਹੈ, ਇੱਕੋ ਉਸ ਅਕਾਲ ਪੁਰਖ ਪਰਮਾਤਮਾ ਨੂੰ ਲੱਭਦਾ ਹਾਂ, ਲਾਹੈ ਲੱਭਦਾ ਹਾਂ। ਹੇ ਭਾਈ, ਪ੍ਰਭੂ ਦੇ ਦਰਸ਼ਨ ਦੀ ਬਰਕਤ ਨਾਲ ਮੇਰੇ ਮਨ ਨੂੰ ਹੋਰ ਕੁਝ ਵੀ ਚੰਗਾ ਨਹੀਂ ਲੱਗਦਾ। ਪ੍ਰਭੂ ਦੇ ਦਰਸ਼ਨ ਨੂੰ ਹੀ ਤਾਂਘਦਾ ਰਹਿੰਦਾ ਹਾਂ। ਜਿਵੇਂ ਭੌਰਾ ਕੌਲ ਫੁੱਲ ਦੀ ਧੂੜੀ ਵਿੱਚ ਲਪਟਿਆ ਰਹਿੰਦਾ ਹੈ, ਤਿਵੇਂ ਮੇਰਾ ਮਨ ਪ੍ਰਭੂ ਦੇ ਚਰਨਾਂ ਵੱਲ ਹੀ ਮੁੜ ਮੁੜ ਪਰਤਦਾ ਹੈ। ਮੇਰਾ ਮਨ ਹੋਰ ਪਦਾਰਥਾਂ ਦੇ ਸਵਾਦਾਂ ਨੂੰ ਨਹੀਂ ਲੋੜਦਾ, ਨਹੀਂ ਲੱਭਦਾ, ਇੱਕ ਪਰਮਾਤਮਾ ਨੂੰ ਹੀ ਲੱਭਦਾ ਹੈ।
ਅੰਨ ਤੇ ਟੂਟੀਐ ਰਿਖ ਤੇ ਛੁਟੀਐ, ਮਨ ਹਰ ਰਸ ਘੂਟੀਐ, ਸੰਗ ਸਾਧੂ ਉਲਟੀਐ। ਸਤਿਗੁਰੂ ਫਰਮਾਨ ਕਰਦੇ ਨੇ, ਅੰਨ ਤੇ ਟੁੱਟੀਐ, ਹੋਰਾਂ ਤੇ ਛੁੱਟ ਜਾਈਏ। ਅੰਨ ਤੇ ਟੁੱਟੀਐ, ਹੋਰਾਂ ਤੇ ਟੁੱਟ ਜਾਣਾ ਚਾਹੀਦਾ ਹੈ। ਰਿਖ ਤੇ ਛੁੱਟੀਐ, ਰਿਖ ਕਹਿੰਦੇ ਨੇ ਇੰਦਰ। ਇੰਦਰਿਆਂ ਦੇ ਪਕੜ ਤੋਂ ਖਲਾਸੀ ਪਾ ਲਈਦੀ ਹੈ। ਮਨ ਹੇ ਮਨ ਹਰ ਰਸ ਘੂਟੀਐ, ਹਰ ਰਸ ਹਰੀ ਦੇ ਨਾਮ ਦਾ ਰਸ ਘੂਟੀਐ ਚੁੰਗੀਦਾ ਹੈ। ਸੰਗ ਨਾਲ ਸੰਗਤ ਦੇ ਵਿੱਚ ਸਾਧੂ ਗੁਰੂ ਦੀ ਉਲਟੀਐ ਭੈੜੀ ਮੱਤ ਦੂਰ ਹੋ ਜਾਂਦੀ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਭਾਈ, ਪ੍ਰਭੂ ਦੇ ਦਰਸ਼ਨ ਦੀ ਬਰਕਤ ਨਾਲ ਹੋਰ ਪਦਾਰਥਾਂ ਦੇ ਮੋਹ ਤੋਂ ਸੰਬੰਧ ਤੋੜ ਲਈਦਾ ਹੈ, ਇੰਦਰਿਆਂ ਦੀ ਪਕੜ ਤੋਂ ਖਲਾਸੀ ਪਾ ਲਈਦੀ ਹੈ। ਹੇ ਮਨ, ਗੁਰੂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਰਸ ਚੁੰਗੀਦਾ ਹੈ ਤੇ ਮਾਇਆ ਦੇ ਮੋਹ ਵੱਲੋਂ ਬਿਰਤੀ ਪਰਤ ਜਾਂਦੀ ਹੈ। ਅੰਨ ਨਾਹੀ ਨਾਹੀ ਰੇ, ਨਾਨਕ ਪ੍ਰੀਤ ਚਰਨ ਕਮਲ ਹੇ। ਅੰਨ ਕਹਿੰਦੇ ਨੇ ਹੋਰ, ਨਾਹੀ ਨਾਹੀ ਰੇ ਕਹਿੰਦੇ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਨਾਨਕ ਹੇ ਨਾਨਕ ਆਖ, ਪ੍ਰੀਤ ਪਿਆਰ ਚਰਨ ਚਰਨ ਹੈ ਉਸ ਅਕਾਲ ਪੁਰਖ ਦੇ ਨਾਲ ਹੀ ਬਣਿਆ ਹੋਇਆ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਨਾਨਕ ਆਖ, ਹੇ ਭਾਈ, ਦਰਸ਼ਨ ਦੀ ਬਰਕਤ ਨਾਲ ਹੋਰ ਮੋਹ ਉੱਕਾ ਹੀ ਨਹੀਂ ਭਾਉਂਦਾ। ਹਰ ਵੇਲੇ ਪ੍ਰਭੂ ਦੇ ਚਰਨਾਂ ਨਾਲ ਹੀ ਪਿਆਰ ਬਣਿਆ ਰਹਿੰਦਾ ਹੈ। ਉਸੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰਸ ਮਾਣੀਦਾ ਹੈ।
ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਅਸੀਂ ਜਿੱਥੇ ਮਰਜ਼ੀ ਇੱਧਰ ਉੱਧਰ ਭਟਕਦੇ ਰਹੀਏ, ਪਰ ਜਿਹੜਾ ਸਾਡਾ ਇਸ਼ਟ ਹੈ, ਜਿਹੜਾ ਸਾਡਾ ਗੁਰੂ ਹੈ, ਸਾਡੇ ਦਿਮਾਗ ਦੇ ਵਿੱਚ ਉਹੀ ਰਹਿੰਦਾ ਹੈ। ਇਸ ਦੇ ਲਈ ਅੰਨ ਤੇ ਟੁੱਟੀ ਹੈ, ਕਹਿੰਦੇ ਹੋਰਾਂ ਤੇ ਟੁੱਟ ਜਾਣਾ ਚਾਹੀਦਾ ਹੈ। ਉਹਦੇ ਨਾਲ ਰਿਖ ਤੇ ਛੂਟੀਐ, ਜਿਹੜੇ ਇੰਦਰੇ ਨੇ ਉਹ ਵੀ ਖਲਾਸੀ ਪਾ ਲੈਂਦੇ ਨੇ ਇੱਧਰ ਉੱਧਰ ਭਟਕਣ ਤੋਂ। ਮਨ ਹਰ ਰਸ ਘੁਟੀਐ, ਹੇ ਮਨ, ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਰਸ ਨੂੰ ਚੁੰਗੀਦਾ ਹੈ। ਸੰਗ ਸਾਧੂ ਉਲਟੀਐ, ਸਾਧੂ ਦੀ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਉਲਟੀ ਹੈ, ਜਿਹੜੀ ਭੈੜੀ ਮੱਤ ਹੁੰਦੀ ਹੈ ਉਹ ਵੀ ਸਿੱਧੀ ਹੋ ਜਾਂਦੀ ਹੈ। ਅੰਨ ਨਾਹੀ ਰੇ ਨਾਹੀ, ਕਹਿੰਦੇ ਹੁਣ ਨਹੀਂ ਹੈ। ਜਦੋਂ ਗੁਰੂ ਦਾ ਦਰਸ਼ਨ ਹੋ ਗਿਆ, ਗੁਰੂ ਦਾ ਦੀਦਾਰ ਹੋ ਗਿਆ, ਫਿਰ ਇਹ ਮਨ ਇੱਧਰ ਉੱਧਰ ਨਹੀਂ ਭਟਕਦਾ। ਪਰਮਾਤਮਾ ਦੇ ਨਾਮ ਤੋਂ ਟੁੱਟਿਆ ਹੋਇਆ ਮਨੁੱਖ ਦੁੱਖ ਹਰਤਾ ਹਰ ਨਾਮ ਪਛਾਨੋ, ਕਹਿੰਦੇ ਅਗਰ ਤੂੰ ਦੁੱਖਾਂ ਦੇ ਹਰਤੇ ਨੂੰ, ਦੁੱਖਾਂ ਦੇ ਨਾਸ਼ ਕਰਨ ਵਾਲੇ ਹਰ ਨਾਮ ਨੂੰ ਪਛਾਣ ਲਿਆ, ਉਸ ਅਕਾਲ ਪੁਰਖ ਪਰਮਾਤਮਾ ਨੂੰ ਪਛਾਣ ਲਿਆ। ਅਜਾਮਲ ਗਨਿਕਾ ਜੇ ਸਿਮਰਤ ਮੁਕਤ ਭਏ ਜੀ ਜਾਨੋ, ਜਿਹਦੇ ਨਾਲ ਅਜਾਮਲ ਪਾਪੀ, ਗਨਿਕਾ ਜਿਸ ਦਾ ਸਿਮਰਨ ਕਰਨ ਦੇ ਨਾਲ ਮੁਕਤ ਹੋ ਗਏ ਨੇ, ਕਹਿੰਦੇ ਫਿਰ ਤੂੰ ਕਿਉਂ ਨਹੀਂ ਛੁੱਟੇਗਾ। ਗੱਜ ਕੀ ਤਰਾਸ ਮਿਟੀ ਛਿਨ ਹੂੰ ਮੈਂ ਜਬ ਹੀ RAM ਬਖਾਨੋ, ਕਹਿੰਦੇ ਜਦੋਂ ਇੱਕ ਗੱਜ ਹਾਥੀ ਨੇ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ ਤਾਂ ਉਹ ਵੀ ਇੱਕ ਪਲ ਦੇ ਵਿੱਚ, ਇੱਕ ਛਿਨ ਦੇ ਵਿੱਚ ਉਹ ਵੀ ਇੱਕ ਤੰਦੂਏ ਤੋਂ ਛੁੱਟ ਗਿਆ ਹੈ। ਨਾਰਦ ਕਹਿਤ ਸੁਨਤ ਧਰੂ ਬਾਰਿਕ, ਭਜਨ ਮਾਹਿ ਲਪਟਾਨੋ। ਗੁਰੂ ਸਾਹਿਬ ਕਹਿੰਦੇ ਨੇ, ਨਾਰਦ ਆਖ ਰਿਹਾ ਹੈ ਧਰੂ ਨੂੰ, ਕਹਿੰਦੇ ਹੇ ਬਾਰਿਕ ਸੁਣੋ, ਭਜਨ ਮਾਹਿ ਲਪਟਾਨੋ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਹੀ ਚਿੰਬੜਿਆ ਰਹਿ। ਜਿਵੇਂ ਅਜਾਮਲ ਉਧਰ ਗਿਆ, ਗਨਿਕਾ ਉਧਰ ਗਈ, ਉਸ ਦਾ ਉਧਾਰ ਹੋ ਗਿਆ, ਗੱਜ ਹਾਥੀ ਦਾ ਉਧਾਰ ਹੋ ਗਿਆ। ਕਹਿੰਦੇ ਤੂੰ ਵੀ ਇੱਕ ਛਿਨ ਦੇ ਵਿੱਚ, ਇੱਕ ਪਲ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਇਸ ਮਾਇਆ ਦੇ ਮੋਹ ਤੋਂ ਖਲਾਸੀ ਪਾ ਸਕਦਾ ਹੈ।
ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਪ੍ਰੀਤ ਜੋੜਨੀ ਚਾਹੀਦੀ ਹੈ। ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਹੜਾ ਇੱਕ ਪਲ ਦੇ ਵਿੱਚ, ਇੱਕ ਛਿਨ ਦੇ ਵਿੱਚ ਸਾਡੀ ਹਰ ਇੱਕ ਮਨੋਕਾਮਨਾ ਪੂਰੀ ਕਰਨ ਵਾਲਾ ਹੈ। ਭਾਵੇਂ ਅਸੀਂ ਜਿੱਥੇ ਮਰਜ਼ੀ ਭਟਕਦੇ ਰਹੀਏ, ਜਿੱਥੇ ਮਰਜ਼ੀ ਮੱਥੇ ਰਗੜਦੇ ਰਹੀਏ, ਪਰ ਜੋ ਸਾਡਾ ਇਸ਼ਟ ਹੈ, ਜਿੱਥੇ ਸਾਡਾ ਮਨ ਟਿਕਿਆ ਹੋਇਆ ਹੈ, ਉਹ ਮਨ ਦੇ ਵਿੱਚ ਹਰ ਵੇਲੇ ਸਾਨੂੰ ਯਾਦ ਰਹਿੰਦਾ ਹੈ ਤੇ ਮਨ ਦੇ ਵਿੱਚ ਤਾਂ ਉਹੀ ਹੁੰਦਾ ਹੈ, ਪਰ ਸਾਡਾ ਸਿਰ ਕਿਤੇ ਹੋਰ ਝੁਕਦਾ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ, ਨਾਨਕ ਕਹਿਤ ਸੁਨਤ ਧਰੂ ਬਾਰਿਕ। ਨਾਰਦ ਆਖਦਾ ਹੈ, ਕਹਿੰਦੇ ਹੇ ਬਾਰਿਕ ਧਰੂ ਸੁਣ, ਭਜਨ ਮਾਹਿ ਲਪਟਾਨੋ। ਕਹਿੰਦੇ ਆਪਣੇ ਇਸ਼ਟ ਦੇ ਭਜਨ ਦੇ ਵਿੱਚ ਹੀ ਤੂੰ ਲਿਪਟਿਆ ਰਹਿ, ਉਸ ਦੇ ਵਿੱਚ ਹੀ ਮਸਤ ਰਹਿ।